ਨਿਹੰਗ ਸਿੰਘ उधर जाकर गिर गया, वहीं साइड में ही गिरा वो, गड्डी का टच भी नहीं हुआ। इधर निहंग ਸਿੰਘ आए और उन्होंने आने के बाद मारना शुरू कर दिया, डंडे मारे अपना सारा, ਬਿੰਡੇ ਮਾਰੇ, ਕੁਲਹਾੜੀਆਂ ਮਾਰੀ, ठीक है, और ਗੱਡੀ ਪੂਰੀ ਭੰਨ ਤੀ। पांच छह बंदे इधर ही बैठे हैं, इधर ही नशे में धुत है वो, सुन तो रहे नहीं थे वो।
ਵਿਚਕਾਰ ਸੜਕ ਲੋਕਾਂ ਦੀ ਲੱਗੀ ਹੋਈ ਭੀੜ ਅਤੇ ਭੰਨੀ ਹੋਈ ਗੱਡੀ ਦੀਆਂ ਇਹ ਤਸਵੀਰਾਂ ਜੋ ਤੁਸੀਂ ਆਪਣੇ ਟੀਵੀ ਸਕਰੀਨ ਤੇ ਦੇਖ ਰਹੇ ਹੋ। ਦਰਅਸਲ ਇਹ ਤਸਵੀਰਾਂ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ ਦੇ ਨੇੜੇ ਦੀਆਂ ਨੇ, ਜਿੱਥੇ ਕਿ ਕੁਝ ਨਿਹੰਗ ਸਿੰਘਾਂ ਦੇ ਵੱਲੋਂ ਇਸ ਗੱਡੀ ਦੀ ਭੰਨਤੋੜ ਕੀਤੀ ਗਈ ਹੈ। ਇਹ ਕਹਿਣਾ ਹੈ ਇਸ ਗੱਡੀ ਦੇ ਮਾਲਕ ਦਾ। ਤੇ ਹੈਰਾਨੀ ਦੀ ਗੱਲ ਤਾਂ ਇਹ ਹੈ ਕਿ ਜਿਸ ਸ਼ਖਸ ਦੇ ਵੱਲੋਂ ਇਸ ਗੱਡੀ ਨੂੰ ਭੰਨਣ ਦੇ ਇਲਜ਼ਾਮ ਲਗਾਏ ਗਏ ਨੇ, ਉਹ ਹਰਿਆਣਾ ਪੁਲਿਸ ਦਾ SPO ਹੈ। ਤਸਵੀਰਾਂ ਤੁਹਾਡੇ ਸਾਹਮਣੇ ਨੇ, ਜਿਸ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਗੱਡੀ ਬੁਰੇ ਤਰੀਕੇ ਦੇ ਨਾਲ ਭੰਨੀ ਹੋਈ ਹੈ, ਸ਼ੀਸ਼ੇ ਚਕਨਾਚੂਰ ਹੋਏ ਪਏ ਨੇ। ਆਓ ਤੁਸੀਂ ਵੀ ਸੁਣੋ SPO Haryana police Mohan Lal ਦੀ ਜ਼ੁਬਾਨੀ ਕਿ ਆਖਿਰ ਪੂਰਾ ਮਾਮਲਾ ਕੀ ਹੈ।
ਨਿਹੰਗ ਸਿੰਘ उधर जाकर गिर गया, वहीं साइड में ही गिरा वो, गड्डी का टच भी नहीं हुआ। इधर निहंग ਸਿੰਘ आए और उन्होंने आने के बाद मारना शुरू कर दिया, डंडे मारे अपना सारा, ਬਿੰਡੇ ਮਾਰੇ, ਕੁਲਹਾੜੀਆਂ ਮਾਰੀ, ठीक है, और ਗੱਡੀ ਪੂਰੀ ਭੰਨ ਤੀ।
ਕਿੰਨੇ ਬੰਦੇ ਸੀ ਗੱਡੀ ਦੇ ਵਿੱਚ ਸਵਾਰ?
सवार मैं था, मेरा लड़का और मेरा भाई, तीन बंदे थे।
ਕੀ ਨਾਮ ਇਹਨਾਂ ਦੇ?
मेरे लड़के का नाम शिवम है, भाई का नाम जसवंत है।
और आपका क्या नाम है?
मेरा नाम मोहन है।
क्या करते हो आप?
मैं हरियाणा पुलिस में इस टाइम ऑन ड्यूटी पर हूँ।
ਕਿਆ
क्या डेजिग्नेशन क्या है?
SPO, SPO.
SP?
हाँ, SPO।
SPO.
SPO कौन से थाने?
2 ਨੰਬਰ ਚੌਂਕੀ, ਅੰਬਾਲਾ ਸਿਟੀ।
ਤੇ ਅਬ ਕਿਸੇ ਜ਼ਖਮੀ ਹੋਇਆ ਕੋਈ ਬੰਦਾ?
जख्मी तो नहीं, जख्मी बराबर भी मतलब ਗੁਫਤੀ ਚੋਟਾਂ मारी उन्होंने, डंडे मारे।
कितने लोग थे वो?
पांच छह बंदे इधर ही बैठे हैं, इधर ही नशे में धुत है वो, ठीक है, वो सुन तो रहे नहीं थे वो।
आप आर्मी में भी जॉब कर चुके?
पहले आर्मी में 26 साल आर्मी में लगाए मैंने, आने के बाद हरियाणा पुलिस में इस टाइम ऑन ड्यूटी।
क्या मांग करते हो?
मांग क्या, इंसाफ मिले मुझे और उनके साथ बनती कार्रवाई करा। जब तक बनती कार्रवाई ना करा तब तक मैं इधर से जाऊंगा नहीं सर।
ਉਧਰ ਮੌਕੇ ਤੇ ਪਹੁੰਚੇ ਥਾਣਾ FATEHGARHSAHIB ਦੇ SHO Inderjit Singh ਨੇ ਦੱਸਿਆ ਕਿ ਮੋਹਨ ਲਾਲ ਦੀ ਇੱਥੇ ਗੱਡੀ ਖੜੀ ਸੀ, ਜਿਸ ਨੂੰ ਕਿ ਡੰਡਿਆਂ ਆਦਿ ਦੇ ਨਾਲ ਨੁਕਸਾਨ ਪਹੁੰਚਾਇਆ ਗਿਆ ਤੇ ਫਿਲਹਾਲ ਉਹਨਾਂ ਵੱਲੋਂ ਮਾਮਲੇ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਤੇ ਕਾਨੂੰਨ ਮੁਤਾਬਕ ਬਣਦੀ ਕਾਰਵਾਈ ਕੀਤੀ ਜਾਵੇਗੀ।
ਅੱਜ ਮੈਨੂੰ ਇਤਲਾਹ ਮਿਲੀ, ਟੈਲੀਫੋਨ ਮਿਲਿਆ ਸੀ ਵੀ ਜੋਤੀ ਸਰੂਪ ਗੁਰਦੁਆਰਾ ਸਾਹਿਬ ਨਿਹੰਗਾਂ ਦੇ ਨਾਲ ਕਾਰ ਚੋਰ ਦਾ ਮੈਟਰ ਹੋਇਆ। ਮੈਂ ਮੌਕੇ ਤੇ ਪਹੁੰਚਿਆ ਮੌਕੇ ਤੇ ਪਹੁੰਚਿਆ, ਦੇਖਿਆ ਵੀ ਕਾਰ ਖੜੀ ਹੈ ਤੇ ਕਾਰ ਤੇ ਡੰਡਿਆਂ ਡੁੰਡਿਆਂ ਨਾਲ ਸ਼ੀਸ਼ੇ ਸ਼ੂਸ਼ੇ ਸਾਰੇ ਭੰਨੇ ਪਏ ਆ। ਇਹ ਬੰਦੇ ਨੂੰ ਪੁੱਛਿਆ, ਮੋਹਨ ਲਾਲ ਹੈ, ਮੋਹਨ ਲਾਲ ਸਾਨੂੰ ਸ਼ੇਰ ਸਿੰਘ ਅੰਬਾਲੇ ਦਾ ਰਹਿਣੇ ਵਾਲਾ ਹੈ। ਇਹਨੂੰ ਪੁੱਛਿਆ, ਇਹ ਕਹਿੰਦਾ ਵੀ ਮੇਰੀ ਗੱਡੀ ਕਿਤੇ ਨਿਹੰਗ ਸਿੰਗਲ ਨਿਹੰਗ ਨਾਲ ਟੱਚ ਹੋ ਗਈ ਸੀ ਤੇ ਉਹਨਾਂ ਨੇ ਇਸੇ ਗੱਲ ਦੇ ਗੁੱਸੇ 'ਚ ਆ ਕੇ ਮੇਰੀ ਗੱਡੀ ਨੂੰ ਭੰਨਤਾ।
ਕੋਈ ਜ਼ਖਮੀ ਵੀ ਹੋਇਆ?
ਟੱਚ ਵੀ ਨਹੀਂ ਹੋਇਆ ਕੋਈ।
ਜ਼ਖਮੀ ਦਾ ਮੈਂ ਪੁੱਛ ਰਿਹਾ ਜੀ, ਪੜਤਾਲ ਚੱਲ ਰਹੀ ਹੈ, ਜਿੱਦਾਂ ਦੀ ਹੋਊਗੀ ਮੈਂ ਇਹਨਾਂ ਦਾ ਬਿਆਨ ਹਾਸਲ ਕਰਕੇ ਕਾਰਵਾਈ ਕਰ ਰਿਹਾ। ਇਹ ਅੰਬਾਲੇ ਤੋਂ ਹੀ ਆ ਰਹੇ ਸੀ, ਇਹਨਾਂ ਨੇ ਬੁਢਲਾਡੇ ਜਾਣਾ ਸੀ, ਇੱਕ ਮੱਥਾ ਟੇਕਣ ਜਾਣਾ ਸੀ ਸ਼ਾਇਦ।
ਤੇ ਕਿੱਥੇ ਗੱਡੀ ਗੁੱਡੀ ਟੱਚ ਹੋਈ ਇਹਨਾਂ ਦੀ ਕੋਈ?
ਆਹ ਜੋਤੀ ਸਰੂਪ ਦੇ ਮੂਹਰੇ ਖੜੇ ਆਪਾਂ, ਉੱਥੇ ਖੜੇ ਆ, ਇੱਥੇ ਦੀ ਗੱਲ ਹੈ, ਇੱਥੇ ਗੱਡੀ ਖੜੀ ਹੈ।
ਟੱਚ तो कहीं हुई नहीं, बस वैसे भाग के।
ਕੌਣ ਸੀ ਬੰਦੇ? ਕੌਣ ਸੀ ਬੰਦੇ ਜਿਨ੍ਹਾਂ ਨੇ ਹਮਲਾ ਕੀਤਾ ਜੀ?
ਨਿਹੰਗ ਆ ਜੇ ਤਾਂ ਦੱਸ ਕਰ ਰਹੇ ਵੈਰੀਫਾਈ।
ਕਿੰਨੇ ਕੁ ਬੰਦੇ ਸੀ?
ਪੰਜ ਛੇ ਨਿਹੰਗ ਸੀ, ਵੈਰੀਫਾਈ ਕਰ ਰਹੇ ਸੀ।
ਹੁਣ ਦੇਖਣ ਵਾਲੀ ਗੱਲ ਹੋਏਗੀ ਕਿ ਹਰਿਆਣਾ ਪੁਲਿਸ ਦੇ SPO ਦੀ ਜੋ ਇਹ ਗੱਡੀ ਦੀ ਭੰਨਤੋੜ ਕੀਤੀ ਗਈ ਹੈ ਤੇ ਮੋਹਨ ਲਾਲ ਦੇ ਵੱਲੋਂ ਜੋ ਇਲਜ਼ਾਮ ਲਗਾਏ ਗਏ ਨੇ, ਉਸ ਮਾਮਲੇ ਵਿੱਚ ਪੁਲਿਸ ਦੀ ਜਾਂਚ ਪੜਤਾਲ ਤੋਂ ਬਾਅਦ ਕੀ ਕੁਝ ਖੁਲਾਸੇ ਹੁੰਦੇ ਨੇ। jagbani ਟੀਵੀ ਦੇ ਲਈ FATEHGARHSAHIB ਤੋਂ ਜਗਦੇਵ ਸਿੰਘ ਦੀ ਰਿਪੋਰਟ।